ਔਰ ਲਿਖਿਆ ਇੱਕ ਯੋਧਾ ਸੂਰਮਾ ਸੀਗਾ ਔਰ ਸਰੀਰ ਦੇ ਉੱਤੇ ਕੋੜ੍ਹ ਹੈ ਔਰ ਪਰਮੇਸ਼ਰ ਨੇ ਇਸ ਨੂੰ ਜਿੱਤ ਬਖਸ਼ੀ ਹੋਈ ਸੀ। ਔਰ ਇਸਰਾਇਲ ਦੇ ਵਿੱਚੋਂ ਇੱਕ ਬੇਟੀ ਨੂੰ ਫੜ ਕੇ ਲੈ ਕੇ ਆਏ ਹੋਏ ਸੀਗੇ। ਜਦੋਂ ਉੱਥੋਂ ਦੀ ਲੰਘ ਰਹੇ ਸੀਗੇ, ਉਹ ਛੋਟੀ ਬੱਚੀ ਦੇ ਘਰ ਵਿੱਚ ਰਹਿੰਦੀ ਹੈ। ਥੋੜਾ ਸਮਾਂ ਤੁਸੀਂ ਧਿਆਨ ਨਾਲ ਸੁਣਨਾ, ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਇੱਕ ਬੱਚੀ ਦੀ ਮੈਂ ਪਹਿਲਾਂ ਤੁਹਾਨੂੰ ਗੱਲ ਸੁਣਾਵਾਂਗਾ ਜਿਹੜੀ ਇਸ ਨਮਾਨ ਕੋੜ੍ਹੀ ਦੇ ਘਰ ਦੇ ਵਿੱਚ ਹੈ। ਤੁਹਾਨੂੰ ਪਤਾ, ਇਸ ਨੂੰ ਫੜ ਕੇ ਲੈ ਗਏ ਨੇ, ਉਸਦੇ ਘਰ ਵਿੱਚ ਕੰਮ ਕਰ ਰਹੀ ਹੈ, ਪਰ ਉੱਥੇ ਰਹਿ ਕੇ ਵੀ ਪ੍ਰਭੂ ਦੀ ਗਵਾਹੀ ਦੇ ਰਹੀ ਹੈ। ਹਾਲੇਲੂਇਆ। ਦੂਸਰੇ ਦੇਸ਼, ਦੂਸਰੇ ਘਰ ਵਿੱਚ, ਔਰ ਕਹਿ ਲਓ ਕਿ ਤੁਸੀਂ ਇੱਕ ਕੰਮ ਕਰਨ ਵਾਸਤੇ ਉਹਨੂੰ ਰੱਖਿਆ ਗਿਆ ਹੈ, ਉੱਥੇ ਰਹਿ ਕੇ ਵੀ ਉਹ ਪ੍ਰਭੂ ਦੇ ਨਾਮ ਦੀ ਕੀ ਦੇ ਰਹੀ ਹੈ? ਗਵਾਹੀ। ਹਾਲੇਲੂਇਆ।
ਹਾਲੇਲੂਇਆ।
ਮੈਂ ਦੱਸਣਾ ਚਾਹੁੰਦਾ, ਤੁਸੀਂ ਤੇ ਮੈਂ ਜਿੱਥੇ ਵੀ ਹੋਈਏ, ਹਾਲਾਤ ਜਿੱਦਾਂ ਦੇ ਵੀ ਕਿਉਂ ਨਾ ਹੋਣ, ਸਾਨੂੰ ਹਰ ਸਮੇਂ ਉਸ ਪਰਮੇਸ਼ਰ ਦੇ ਨਾਮ ਦੀ ਕੀ ਦੇਣੀ ਹੈ?
ਹਾਲੇਲੂਇਆ।
ਗਵਾਹੀ ਦੇਣੀ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਹਰ ਸਮੇਂ ਪੌਲੁਸ ਕਹਿੰਦਾ, ਕਿਹੜੀ ਚੀਜ਼ ਮੈਨੂੰ ਖੁਦਾ ਦੇ ਪਿਆਰ ਤੋਂ ਅੱਡ ਕਰ ਸਕਦੀ ਹੈ? ਹਰ ਚੀਜ਼ ਦੇ ਲਈ, ਜਿੱਥੇ ਵੀ ਤੁਸੀਂ ਹੋ, ਉਸ ਪਰਮੇਸ਼ਰ ਦੇ ਲਈ, ਉਸ ਖੁਦਾ ਦੇ ਲਈ ਗਵਾਹੀ ਬਣਨਾ ਆ। ਇੱਕ ਬੇਟੀ ਜਿਹੜੀ ਇੱਕ ਗੁਲਾਮੀ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਚਲੀ ਗਈ, ਦੂਸਰੇ ਦੇਸ਼ 'ਚ ਚਲੀ ਗਈ, ਦੂਸਰੇ ਲੋਕਾਂ 'ਚ ਚਲੀ ਗਈ, ਪਰ ਉੱਥੇ ਰਹਿ ਕੇ ਵੀ ਪ੍ਰਭੂ ਦੀ ਮਹਿਮਾ ਕਰ ਰਹੀ ਹੈ। ਬੋਲੋ ਹਾਲੇਲੂਇਆ। ਐਸਾ ਸੁਭਾਅ ਹੋਵੇ। ਹੁਣ ਇਹਦੀ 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 ਗਵਾਹੀ ਦੇ ਦੁਆਰਾ ਨਮਾਨ ਦਾ ਜੀਵਨ ਬਦਲ ਗਿਆ। ਇਹਦੀ ਗਵਾਹੀ ਦੇ ਦੁਆਰਾ ਨਮਾਨ ਬਦਲ ਗਿਆ, ਉਹਦਾ ਪਰਿਵਾਰ ਬਦਲ ਗਿਆ। ਦੂਸਰੀ ਜਗ੍ਹਾ ਤੇ ਰਹਿ ਕੇ ਉੱਥੇ ਜਾ ਕੇ ਵੀ ਆਪਣੇ ਖੁਦਾ ਨੂੰ ਨਹੀਂ ਭੁੱਲੀ। ਕਈ ਵਾਰੀ ਸਾਡੀ ਜ਼ਿੰਦਗੀ 'ਚ ਕੀ ਹੁੰਦਾ ਹੈ, ਅਸੀਂ ਹਾਲਾਤਾਂ ਨੂੰ ਵੇਖਦੇ ਹਾਂ ਤੇ ਉਦਾਂ ਦੇ ਹੋ ਜਾਂਦੇ ਹਾਂ, ਖੁਦਾ ਨੂੰ ਭੁੱਲ ਜਾਂਦੇ ਹਾਂ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਅਸੀਂ ਪਰਮੇਸ਼ਰ ਨੂੰ ਯਾਦ ਰੱਖਣਾ ਹੈ। ਹਾਲੇਲੂਇਆ। ਇਹਦਾ ਈਮਾਨ ਵੀ ਬੜਾ ਸੀ। ਕਹਿੰਦੀ ਜੇ ਇਹ ਸਾਮਰੀਆ ਦੇ ਵਿੱਚ ਹੁੰਦਾ, ਜੇ ਉਸ ਨਬੀ ਦੇ ਕੋਲ ਹੁੰਦਾ, ਤੇ ਇਹਦੇ ਸਰੀਰ ਤੇ ਕੋੜ੍ਹ ਰਹਿਣਾ। ਨਮਾਨ ਨੂੰ ਜਦੋਂ ਖਬਰ ਮਿਲਦੀ, ਧਿਆਨ ਨਾਲ ਸੁਣਿਓ, ਵੀ ਇੱਕ ਬੇਟੀ ਹੈ ਜਿਹੜੀ ਮੇਰੇ ਘਰ ਵਿੱਚ ਕੰਮ ਕਰ ਰਹੀ ਹੈ, ਉਹਨੇ ਮੈਨੂੰ ਕਿਹਾ ਜੇ ਮੈਂ ਉੱਥੇ ਹੁੰਦਾ, ਨਬੀ ਦੇ ਕੋਲ ਹੁੰਦਾ, ਤੇ ਮੇਰਾ ਕੋੜ੍ਹ ਨਹੀਂ ਸੀ ਰਹਿਣਾ। ਉਹ ਰਾਜੇ ਕੋਲ ਜਾਂਦਾ, ਰਾਜੇ ਨੂੰ ਕਹਿੰਦਾ ਕਿ ਚਿੱਠੀ ਲਿਖ ਕੇ ਦੇ। ਧਿਆਨ ਨਾਲ ਸੁਣਿਓ, ਰਾਜਾ ਉਹਨੂੰ ਇੱਕ ਚਿੱਠੀ ਲਿਖ ਕੇ ਦਿੰਦਾ ਔਰ ਉਹ ਰਾਜੇ ਦੇ ਕੋਲ ਚਲਾ ਜਾਂਦਾ ਚਿੱਠੀ ਲੈ ਕੇ, ਤੇ ਉਸ ਨੂੰ ਜਾ ਕੇ ਕਹਿੰਦਾ, ਉਹ ਚਿੱਠੀ ਦਿੰਦਾ ਤੇ ਉੱਤੇ ਲਿਖਿਆ ਹੋਇਆ ਸੀ, ਮੈਂ ਨਮਾਨ ਨੂੰ ਤੇਰੇ ਕੋਲ ਭੇਜ ਰਿਹਾ, ਇਹਦਾ ਕੋੜ੍ਹ ਕੀ ਕਰ ਦੇ।
ਰਾਜੇ ਰਾਜਾ ਬੜਾ ਡਰ ਗਿਆ, ਘਬਰਾ ਗਿਆ। ਰਾਜੇ ਨੇ ਲਿਖਿਆ ਆਪਣੇ ਕੱਪੜੇ ਪਾੜੇ, ਕਹਿਣ ਲੱਗਾ, ਮੈਂ ਮੈਂ ਕੋਈ ਰੱਬ ਹਾਂ? ਕਹਿਣ ਲੱਗਾ, ਇਹ ਰਾਜਾ ਮੇਰੇ ਨਾਲ ਲੜਾਈ ਕਰਨ ਦੇ ਵਾਸਤੇ ਇਸਨੇ ਚਿੱਠੀ ਲਿਖੀ ਹੈ, ਲੜਾਈ ਕਰਨ ਦੇ ਬਹਾਨੇ ਲੱਭਦਾ ਹੈ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਅਲੀਸ਼ਾ ਨੂੰ ਪਤਾ ਲੱਗਦਾ ਹੈ। ਅਲੀਸ਼ਾ ਨੇ ਰਾਜੇ ਨੂੰ ਕਿਹਾ, ਤੂੰ ਘਬਰਾ ਨਾ, ਇਹਨੂੰ ਮੇਰੇ ਕੋਲ ਭੇਜ ਦੇ। ਬੋਲੋ ਹਾਲੇਲੂਇਆ, ਹਾਲੇਲੂਇਆ। ਨਮਾਨ ਅਲੀਸ਼ਾ ਦੇ ਕੋਲ ਜਾ ਰਿਹਾ ਹੈ। ਥੋੜਾ ਅੱਗੇ ਆ ਕੇ ਪੜ੍ਹੀਏ ਤੁਸੀਂ, ਅੱਠ ਆਇਤ ਤੋਂ ਪੜੋ।
ਤਾਂ ਐਉਂ ਹੋਇਆ, ਜਦ ਪਰਮੇਸ਼ਰ ਦੇ ਜਨ ਅਲੀਸ਼ਾ ਨੇ ਸੁਣਿਆ ਕਿ
ਐਉਂ ਹੋਇਆ, ਹੂੰ ਜਦੋਂ ਅਲੀਸ਼ਾ ਨੇ ਸੁਣਿਆ ਕਿ
ਇਸਰਾਏਲ ਦੇ ਪਾਤਸ਼ਾਹ ਨੇ ਆਪਣੇ ਬਸਤਰ ਪਾੜੇ, ਤਾਂ
ਹਾਂ ਇਸਰਾਏਲ ਦੇ ਬਾਦ ਪਾਤਸ਼ਾਹ ਨੇ ਆਪਣੇ ਵਸਤਰ ਪਾੜ ਸੁੱਟੇ ਆ,
ਉਸਨੇ ਪਾਤਸ਼ਾਹ ਨੂੰ ਇਹ ਕਹਿ ਕੇ ਘੱਲਿਆ ਕਿ
ਪਾਤਸ਼ਾਹ ਨੂੰ ਇਹ ਕਹਿ ਕੇ ਘੱਲਿਆ,
ਤੂੰ ਆਪਣੇ ਬਸਤਰ ਕਿਉਂ ਪਾੜੇ ਹਨ?
ਹੂੰ
ਉਹਨੂੰ ਮੇਰੇ ਕੋਲ ਆਉਣ ਦੇ,
ਉਸ ਨੂੰ ਮੇਰੇ ਕੋਲ ਆਉਣ ਦੇ, ਹੂੰ ਉਹਨੂੰ ਪਤਾ ਲੱਗੇ ਕਿ ਇਸਰਾਏਲ ਦੇ ਵਿੱਚ ਇੱਕ ਨਬੀ ਹੈ।
ਤਾਂ ਜੋ ਉਹਨੂੰ ਪਤਾ ਲੱਗੇ ਕਿ ਇਸਰਾਏਲ ਵਿੱਚ ਇੱਕ ਨਬੀ ਹੈ। ਸੋ ਨਮਾਨ ਆਪਣੇ ਘੋੜਿਆਂ ਤੇ ਆਪਣੇ ਰੱਥਾਂ ਸਣੇ ਆਇਆ ਅਤੇ ਅਲੀਸ਼ਾ ਦੇ ਘਰ ਦੇ ਬੂਹੇ ਕੋਲ ਖੜੋ ਗਿਆ।
ਹੂੰ ਹੂੰ ਹਾਂ, ਜਦੋਂ ਰਾਜੇ ਨੂੰ ਕਿਹਾ ਗਿਆ ਅਲੀਸ਼ਾ ਨੇ ਵੀ ਇਹਨੂੰ ਮੇਰੇ ਕੋਲ ਭੇਜ ਦੇ, ਤੇ ਉਹ ਗਿਆ, ਆਪਣੇ ਘੋੜੇ ਰੱਥਿਆਂ ਦੇ ਨਾਲ ਉਹਦੇ ਦਰਵਾਜ਼ੇ ਦੇ ਕੋਲ ਖੜਾ ਹੋ ਗਿਆ।
ਅਲੀਸ਼ਾ ਨੇ ਇੱਕ ਹਲਕਾਰੇ ਨੂੰ ਇਹ ਆਖ ਕੇ ਉਹਦੇ ਕੋਲ ਘੱਲਿਆ,
ਹੂੰ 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 ਇੱਕ ਜਣੇ ਨੂੰ ਇਹ ਕਹਿ ਕੇ ਘੱਲਿਆ, ਹੂੰ
ਜਾ ਤੇ ਯਰਦਨ ਵਿੱਚ ਸੱਤ ਚੁੰਬੀਆਂ ਮਾਰ, ਤਾਂ ਤੇਰਾ ਸਰੀਰ ਤਿਵੇਂ ਹੀ ਹੋ ਜਾਵੇਗਾ।
ਹਾਂ ਹੂੰ ਹਾਲੇਲੂਇਆ। ਹੁਣ ਨਮਾਨ ਜਿਹੜਾ ਸੀ ਅਲੀਸ਼ਾ ਨੂੰ ਮਿਲਣ ਵਾਸਤੇ ਜਾ ਰਿਹਾ ਹੈ। ਅਲੀਸ਼ਾ ਨੂੰ ਮਿਲਣ ਵਾਸਤੇ ਬਹੁਤ ਉਤਾਵਲਾ ਸੀਗਾ, ਕਿਉਂਕਿ ਇਸ ਨਬੀ ਦੇ ਬਾਰੇ ਸੁਣਿਆ ਸੀ, ਉਸ ਨਬੀ ਨੂੰ ਮਿਲਣਾ ਚਾਹੁੰਦਾ ਸੀ ਕਿ ਗਵਾਹੀ ਹੋਈ ਸੀ, ਜੇ ਤੂੰ ਨਬੀ ਦੇ ਕੋਲ ਹੁੰਦਾ ਤੇ ਤੇਰੇ ਸਰੀਰ ਤੇ ਕੋੜ੍ਹ ਰਹਿਣਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਨਬੀ ਨੂੰ ਮਿਲਣ ਵਾਸਤੇ ਉਤਾਵਲਾ ਸੀ। ਜਦੋਂ ਨਬੀ ਦੇ ਦਰਵਾਜ਼ੇ ਦੇ ਉੱਤੇ ਆ ਗਿਆ, ਅਲੀਸ਼ਾ ਦੇ ਗੇਟ ਦੇ ਕੋਲ ਆ ਗਿਆ, ਅਲੀਸ਼ਾ ਨੇ ਕਿਸੇ ਨੂੰ ਭੇਜਿਆ, ਉਹਨੇ ਕਿਹਾ, ਜਾ ਇਹਨੂੰ ਕਹਿ ਯਰਦਨ ਦੇ ਵਿੱਚ ਕੀ ਕਰ, ਸੱਤ ਚੁੰਬੀਆਂ ਮਾਰ। ਛੋਟੀ ਜਿਹੀ ਗੱਲ, ਛੋਟਾ ਜਿਹਾ ਇੱਕ ਸਵਾਲ ਪਾ ਦਿੱਤਾ, ਜਾ ਜਾ ਕੇ ਤੇ ਯਰਦਨ ਚ ਕੀ ਕਰ, ਸੱਤ ਚੁੰਬੀਆਂ ਲਾ। ਪਰ ਇਹ ਕੀ ਕਹਿੰਦਾ, ਪੜੋ।
ਤੇ ਯਰਦਨ ਵਿੱਚ ਸੱਤ ਚੁੰਬੀਆਂ ਮਾਰ, ਤਾਂ ਤੇਰਾ ਸਰੀਰ ਤਿਵੇਂ ਹੀ ਹੋ ਜਾਵੇਗਾ ਤੇ ਤੂੰ ਸ਼ੁੱਧ ਹੋ ਜਾਵੇਗਾ।
ਹੂੰ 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 ਹਾਂ ਤੂੰ ਸ਼ੁੱਧ ਹੋ ਜਾਵੇਗਾ।
ਤਾਂ ਨਮਾਨ ਕ੍ਰੋਧੀ ਹੋ ਕੇ ਚਲਿਆ ਗਿਆ।
ਉਹ ਗੁੱਸੇ ਹੋ ਕੇ ਚਲਿਆ ਗਿਆ। ਹੁਣ ਕੋਈ ਵੱਡੀ ਗੱਲ ਨਹੀਂ ਸੀ, ਕੋਈ ਵੱਡਾ ਕੰਮ ਨਹੀਂ ਸੀ। ਆਇਆ ਕਾਹਦੇ ਵਾਸਤੇ ਉਹ?
ਠੀਕ ਹੋਣ ਵਾਸਤੇ, ਚੰਗਾ ਹੋਣ ਵਾਸਤੇ। ਔਰ ਨਬੀ ਦੇ ਕੋਲ ਜਦੋਂ ਪਹੁੰਚਦਾ, ਨਬੀ ਨੇ ਸੁਨੇਹਾ ਭੇਜਦਾ, ਜਾ ਇਹਨੂੰ ਕਹਿ ਵੀ ਜਾ ਕੇ ਜਰਦਨ ਚ ਕੀ ਕਰ, ਸੱਤ ਚੁੰਬੀਆਂ। ਪਰ ਉਹ ਕ੍ਰੋਧਿਤ ਹੋ ਗਿਆ। ਕਿਉਂ ਹੋਇਆ? ਉਹ ਕਹਿੰਦਾ ਮੈਂ ਚਾਹੁੰਦਾ ਸੀਗਾ ਕਿ ਨਬੀ ਕੀ ਆਉਂਦਾ, ਬਾਹਰ ਆਉਂਦਾ ਮੇਰੇ ਕੋਲ, ਮੈਨੂੰ ਮਿਲਦਾ। ਪੜ੍ਹੀਏ।
ਅਤੇ ਕਹਿਣ ਲੱਗਾ, ਵੇਖੋ, ਮੈਂ ਤਾਂ ਸੋਚਦਾ ਸਾਂ
ਕਹਿਣ ਲੱਗਾ, ਹੂੰ ਮੈਂ ਸੋਚਦਾ ਸਾਂ
ਕਿ ਉਹ ਬਾਹਰ ਆ ਕੇ ਖਲੋ ਜਾਵੇਗਾ
ਨਬੀ ਮੈਨੂੰ ਮਿਲਣ ਵਾਸਤੇ ਬਾਹਰ ਆ ਕੇ ਖਲੋ ਜਾਵੇਗਾ,
ਅਤੇ ਆਪਣੇ ਪਰਮੇਸ਼ਰ ਯਹੋਵਾ ਦਾ ਨਾਮ ਲੈ ਕੇ
ਹੂੰ ਯਹੋਵਾ ਦਾ ਨਾਮ ਲੈ ਕੇ ਹੂੰ
ਉਸ ਥਾਂ ਉੱਤੇ ਆਪਣਾ ਹੱਥ ਫੜੇਗਾ ਅਤੇ ਕੋੜ੍ਹੀ ਨੂੰ ਚੰਗਾ ਕਰੇਗਾ।
ਫੇਰੇਗਾ। ਹਾਲੇਲੂਇਆ। ਨਮਾਨ ਕੀ ਕਹਿੰਦਾ? ਕਹਿੰਦਾ ਮੈਂ ਤੇ ਇਹ ਕਿਹਾ ਸੀਗਾ ਕਿ ਉਹ ਆਏਗਾ, ਆਪਣਾ ਹੱਥ ਰੱਖੇਗਾ ਜਿੱਥੇ ਕੋੜ੍ਹ ਆ ਤੇ ਮੇਰਾ ਕੋੜ੍ਹ ਕੀ ਹੋ ਜਾਏਗਾ। Hallelujah, hallelujah. ਅੱਜ ਵੀ ਸਾਡੀ ਇੱਛਾ ਇਹੀ ਰਹਿੰਦੀ ਹੈ ਕਿ ਪਾਸਟਰ ਆਵੇ, ਹੱਥ ਰੱਖੇ ਤੇ ਕੀ ਹੋਵੇ। Hallelujah, hallelujah. ਵਚਨ 'ਚ ਲਿਖਿਆ ਹੈ, ਤੁਸੀਂ ਹੱਥ ਰੱਖੋਗੇ ਤੇ ਰੋਗੀ ਕੀ ਹੋਣਗੇ। ਹਾਲੇਲੂਇਆ। ਪਰ ਇੱਥੇ ਇੱਥੇ ਕੁਝ ਅਲੱਗ ਹੋ ਰਿਹਾ ਹੁਣ। ਇਹਦੀ ਵੀ ਇੱਛਾ ਉਹ ਸੀਗੀ, ਤੁਹਾਨੂੰ ਪਤਾ ਜਿੱਦਾਂ ਦਾ ਈਮਾਨ ਹੋਏਗਾ ਉਦਾਂ ਦਾ ਸਾਡੇ ਨਾਲ। ਹੁਣ ਇੱਥੇ ਨੂੰ ਸ਼ਿਫਾ ਮਿਲਣੀ ਹੈ, ਲੇਕਿਨ ਬਿਨਾਂ ਹੱਥ ਰੱਖਿਆ। ਹੁਣ ਜੇ ਸਾਡਾ ਈਮਾਨ ਹੈ ਨਾ, ਬਹੁਤ ਸਾਰੇ ਲੋਕ ਤੁਹਾਨੂੰ ਪਤਾ ਬੰਦਗੀ ਦੇ ਵਿੱਚ ਆਉਂਦੇ ਨੇ, ਕਨਵੈਨਸ਼ਨ ਦੇ ਵਿੱਚ ਆਉਂਦੇ ਨੇ, ਔਰ ਕਨਵੈਨਸ਼ਨ ਦੇ ਵਿੱਚ ਵਚਨ ਸੁਣਦੇ ਸੁਣਦੇ ਚੰਗੇ ਹੋ ਜਾਂਦੇ। ਹਾਲੇਲੂਇਆ। ਉਹਨਾਂ ਦਾ ਈਮਾਨ ਹੁੰਦਾ ਆ, ਜੇ ਕਿਤੇ ਅਸੀਂ ਇਬਾਦਤ 'ਚ ਪਹੁੰਚ ਗਏ ਤੇ ਅਸੀਂ ਕੀ ਹੋ ਜਾਣਾ ਹੈ? ਚੰਗੇ ਹੋ ਜਾਣਾ ਹੈ। ਬੰਦਗੀ ਦੇ ਵਿੱਚ ਆ ਕੇ ਈਮਾਨ ਜਿਸ ਤਰ੍ਹਾਂ ਤੁਸੀਂ ਕਰ ਲੋਗੇ ਉਸ ਤਰ੍ਹਾਂ ਹੋ ਜਾਏਗਾ। ਇਹਦਾ ਈਮਾਨ ਸੀਗਾ ਕਿ ਉਹ ਮੇਰੇ ਉੱਤੇ ਹੱਥ ਫੇਰੇ, ਮੇਰੇ ਉੱਤੇ ਹੱਥ ਰੱਖੇ ਤੇ ਮੈਂ ਕੀ ਹੋ ਜਾਵਾਂ? ਚੰਗਾ ਹੋ ਜਾਵਾਂ। ਪਰ ਤੁਹਾਨੂੰ ਪਤਾ ਆ ਜਿਹੜੀ ਗੱਲ ਅਲੀਸ਼ਾ ਨੇ ਕਹੀ, ਉਹ ਮੰਨੇਗਾ ਤੇ ਚੰਗਾ ਹੋਏਗਾ। ਬੋਲੋ ਹਾਲੇਲੂਇਆ। ਕਈ ਵਾਰੀ ਸਾਨੂੰ ਹੱਥ ਰਖਾਉਣ ਦੀ ਵੀ ਲੋੜ ਨਹੀਂ ਪਏਗੀ। ਜੇ ਤੁਸੀਂ ਵਚਨ ਦੇ ਅਨੁਸਾਰ, ਇਸ ਬਾਣੀ ਦੇ ਅਨੁਸਾਰ ਚੱਲੋਗੇ, ਠੀਕ। ਇੱਕ ਦੂਸਰੇ ਦੀ ਦੁਆ ਕਰਨਾ ਜ਼ਰੂਰੀ ਹੈ। ਅਸੀਂ ਹੱਥ ਰੱਖ ਕੇ ਵੀ ਦੁਆ ਕਰਦੇ ਹਾਂ ਔਰ ਵਚਨ ਵੀ ਕਹਿੰਦਾ ਹੈ ਤੁਸੀਂ ਬਿਮਾਰਾਂ ਤੇ ਹੱਥ ਰੱਖੋਗੇ ਤੇ ਬਿਮਾਰ ਕੀ ਹੋਣਗੇ? ਬੋਲੋ ਹਾਲੇਲੂਇਆ। ਪਰ ਉਹਦੇ ਨਾਲੋਂ ਵੀ ਵੱਧ ਕੇ ਜੇ ਤੁਹਾਡਾ ਈਮਾਨ ਹੋ ਗਿਆ, ਜੇ ਤੁਸੀਂ ਵਚਨ ਨੂੰ ਪੂਰਾ ਕੀਤਾ, ਹੁਕਮ ਨੂੰ ਮੰਨ ਲਿਆ, ਤੇ ਉਹ ਹੁਕਮ ਜਿਹੜਾ ਵਚਨ ਆ ਉਹ ਤੁਹਾਡੇ ਲਈ ਆਸ਼ੀਸ਼ ਦਾ ਕਾਰਨ ਹੋ ਜਾਏਗਾ। ਹਾਲੇਲੂਇਆ। ਕਿਉਂਕਿ ਕੀ ਲਿਖਿਆ? ਉਹ ਆਪਣਾ ਵਚਨ ਘੱਲ ਕੇ ਚੰਗਿਆਂ ਕਰਦਾ।
ਉਹਦਾ ਵਚਨ ਹੈ। ਤੁਸੀਂ ਬਲੀਵ ਕਰਨਾ, ਵਿਸ਼ਵਾਸ ਕਰਨਾ। ਨਾਮਾਨ ਕੋੜ੍ਹੀ ਨੂੰ ਕਿਹਾ ਗਿਆ, ਨਾਮਾਨ ਕੋੜ੍ਹੀ ਕ੍ਰੋਧਿਤ ਹੋ ਗਿਆ, ਨਿਰਾਸ਼ ਹੋ ਗਿਆ, ਨਬੀ ਕਿਉਂ ਨਹੀਂ ਆਇਆ, ਮੇਰੇ ਉੱਤੇ ਹੱਥ ਕਿਉਂ ਨਹੀਂ ਰੱਖਿਆ, ਮੈਨੂੰ ਚੰਗਾ ਕਿਉਂ ਨਹੀਂ ਕੀਤਾ? ਉਹ ਕ੍ਰੋਧਿਤ ਹੋਣ ਲੱਗਾ। ਪਰ ਉਹਨੂੰ ਇਹ ਨਹੀਂ ਸੀ ਪਤਾ ਜਿਹੜੀ ਸ਼ਬਦ, ਜਿਹੜੀ ਗੱਲ ਬੋਲੀ ਗਈ, ਜਿਹੜਾ ਵਚਨ ਬੋਲਿਆ ਗਿਆ, ਚੰਗਿਆਈ ਤੇ ਉਹਦੇ ਵਿੱਚ ਹੈ। ਬੋਲੋ ਹਾਲੇਲੂਇਆ। ਚੰਗਿਆਈ ਇਸ ਵਚਨ ਦੇ ਵਿੱਚ ਹੈ, ਸ਼ਿਫਾ ਇਸ ਵਚਨ ਦੇ ਵਿੱਚ ਹੈ। ਤੁਸੀਂ ਆਉਂਦੇ ਹੋ, ਖੁਦਾ ਦੀ ਹਜ਼ੂਰੀ 'ਚ ਬੈਠਦੇ ਹੋ, ਬਾਣੀ ਨੂੰ ਸੁਣਦੇ ਹੋ, ਵਚਨ ਨੂੰ ਸੁਣਦੇ ਹੋ, ਤੁਹਾਨੂੰ ਪਤਾ ਇਸ ਵਚਨ ਦੇ ਵਿੱਚ ਸ਼ਿਫਾ ਆ। ਬੋਲੋ ਹਾਲੇਲੂਇਆ। ਸਰੀਰਿਕ ਸ਼ਿਫਾ ਵੀ ਤੁਹਾਨੂੰ ਮਿਲੇਗੀ ਤੇ ਪਾਪਾਂ ਤੋਂ ਮੁਕਤੀ ਵੀ ਤੁਹਾਨੂੰ ਮਿਲੇਗੀ। ਇਹ ਵਚਨ ਹੀ ਹੈ ਜਿਹੜਾ ਤੁਹਾਨੂੰ ਪਾਪਾਂ ਤੋਂ ਚੰਗਿਆਂ ਕਰੇਗਾ। ਇਹ ਵਚਨ ਹੈ ਜਿਹੜਾ ਤੁਹਾਨੂੰ ਪਾਪਾਂ ਤੋਂ ਮੁਕਤ ਕਰੇਗਾ। ਇਸ ਵਚਨ ਦੇ ਦੁਆਰਾ ਤੁਸੀਂ ਸ਼ੁੱਧ ਹੋ ਜਾਓਗੇ। ਬੋਲੋ ਹਾਲੇਲੂਇਆ। ਜਿੱਦਾਂ ਜਿੱਦਾਂ ਵਚਨ ਸੁਣਦੇ ਜਾਂਦੇ, ਸ਼ੁੱਧ ਹੁੰਦੇ ਜਾਂਦੇ ਆ। ਇਹ ਵਚਨ ਤੁਹਾਨੂੰ ਪਾਪਾਂ ਤੋਂ ਵੀ ਆਜ਼ਾਦ ਕਰੇਗਾ ਤੇ ਤੁਹਾਡੀ ਸਰੀਰਕ ਬਿਮਾਰੀ ਵੀ ਠੀਕ ਕਰੇਗਾ। ਬੋਲੋ ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ, ਉਹ ਵਚਨ ਘੱਲਦਾ ਤੇ ਚੰਗਿਆਂ। ਹੁਣ ਇਹਨੂੰ ਵਚਨ ਭੇਜਿਆ ਗਿਆ, ਜਾ ਜਾ ਕੇ ਤੇ ਯਰਦਨ ਚ ਸੱਤ ਚੁੰਬੀਆਂ ਲਾ। ਇਹ ਕਹਿਣ ਲੱਗਾ, ਮੈਂ ਇੰਨਾ ਵੱਡਾ ਸੈਨਾਪਤੀ ਹੈ ਤੇ ਮੈਨੂੰ ਤੇ ਉਹ ਮਿਲਣ ਵੀ ਨਹੀਂ ਤੇ ਮੈਂ ਸੱਤ ਚੁੰਬੀਆਂ। ਕਹਿਣ ਲੱਗਾ, ਕਹਿੰਦਾ ਮੇਰੇ ਦੇਸ਼ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ ਨਦੀਆਂ ਨਹੀਂ ਹੈਗੀਆਂ, ਮੈਂ ਉੱਥੇ ਨਹੀਂ ਸੀ ਜਾ ਸਕਦਾ, ਮੈਂ ਉੱਥੇ ਵੀ ਤੇ ਚੁੰਬੀਆਂ ਮਾਰ ਸਕਦਾ ਸੀ। ਨਿਰਾਸ਼ ਹੋ ਕੇ ਚੱਲਣ ਲੱਗਾ ਹੈ, ਨਿਰਾਸ਼ ਹੋ ਕੇ ਜਾ ਰਿਹਾ ਹੈ। ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਇੱਕ ਸਿਪਾਹੀ ਨੇ ਕਿਹਾ, ਇੱਕ ਜਿਹੜਾ ਇਹਦੇ ਨਾਲ ਸੀਗਾ ਤੇ ਕਲੋਜ਼ ਹੋਏਗਾ, ਉਹਨੇ ਕਿਹਾ, ਕਹਿਣ ਲੱਗਾ, ਸੁਆਮੀ, ਜੇ ਰਾਜਾ ਤੁਹਾਨੂੰ ਕੋਈ ਵੱਡਾ ਕੰਮ ਕਰਨ ਲਈ ਕਹਿੰਦਾ, ਫਿਰ ਵੀ ਤੇ ਤੁਸੀਂ ਕਰਨਾ ਹੀ ਸੀ। ਹੁਣ ਉਹਨੇ ਛੋਟਾ ਜਿਹਾ ਕੰਮ ਕਰਨ ਵਾਸਤੇ ਕਿਹਾ ਹੈ, ਇੱਕ ਛੋਟੀ ਜਿਹੀ ਗੱਲ ਕਿਹਾ ਆ, ਉਹ ਮੰਨਣੀ ਕਿੰਨੀ ਕੁ ਔਖੀ ਆ। ਯਰਦਨ ਤੇ ਕੋਲ ਹੀ ਆ, ਆਓ ਹਾਂ ਸੱਤ ਚੁੰਬੀਆਂ ਮਾਰ ਕੇ ਵੇਖ ਹੀ ਲਈਏ। ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਉਹਨੇ ਕਿਹਾ, ਜੇ ਕੁਝ ਵੱਡਾ ਕਹਿੰਦਾ ਤੇ ਫਿਰ ਵੀ ਤੇ ਕਰਨਾ ਹੀ ਸੀ, ਇਹ ਛੋਟੀ ਜਿਹੀ ਗੱਲ ਹੈ, ਇੱਕ ਹੁਕਮ ਤੇ ਮੰਨ ਕੇ ਵੇਖ, ਇਸ ਗੱਲ ਨੂੰ ਤੇ ਮੰਨ ਕੇ ਵੇਖ। ਕਈ ਵਾਰੀ ਅਸੀਂ ਪੂਰਾ ਹੀ ਨਹੀਂ ਕਰਦੇ, ਅਸੀਂ ਹੋਰ ਹੀ ਗਲਤੀਆਂ ਕੱਢੀ ਜਾਂਦੇ ਹਾਂ, ਹੋਰ ਹੀ ਕਨੂਆਂ ਕੱਢੀ ਜਾਂਦੇ ਹਾਂ, ਪਰ ਜਿਹੜਾ ਵਚਨ ਨੂੰ ਪੂਰਾ ਕਰ ਲੈਂਦਾ ਹੈ, ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਹਾਲੇਲੂਇਆ। ਇਹ ਵਚਨ ਦੇ ਵਿੱਚ ਸਾਮਰਥ ਹੈ। ਉਸਨੇ ਹੁਕਮ ਨੂੰ ਮੰਨਿਆ, ਪਾਣੀ ਚ ਉਤਰਿਆ, ਯਰਦਨ ਚ ਗਿਆ, ਤੇ ਤੁਸੀਂ ਅੱਗੇ ਜਾ ਕੇ ਪੜੋਗੇ ਤੇ ਲਿਖਿਆ ਹੈ, ਉਹਨੇ ਜਿੱਦਾਂ ਹੀ ਸੱਤਵੀਂ ਚੁੰਬੀ ਲਾਈ ਤੇ ਉਹਦਾ ਸਰੀਰ ਇੱਕ ਬਾਲਕ ਦੀ ਨਿਆਈ ਹੋ ਗਿਆ। ਬੋਲੋ ਹਾਲੇਲੂਇਆ, ਹਾਲੇਲੂਇਆ। ਹੁਣ ਤੁਸੀਂ ਮੈਨੂੰ ਦੱਸਣਾ ਆ, ਉਸ ਪਾਣੀ 'ਚ ਕੁਝ ਸੀਗਾ?
ਯਰਦਨ 'ਚ ਕੁਝ ਸੀਗਾ? ਸੱਤ ਚੁੰਬੀਆਂ 'ਚ ਕੁਝ ਸੀਗਾ, ਹਨਾ? ਸੱਤਾਂ ਚੁੰਬੀਆਂ ਤੋਂ ਹੁਣ ਕਈ ਵਾਰੀ ਕਈ ਸੇਵਕ ਵੀ ਕਹਿ ਦਿੰਦੇ ਸੱਤ ਹਫ਼ਤੇ, ਸੱਤ ਹਫ਼ਤੇ ਲਗਾਤਾਰ ਹੋਣਾ। ਹੁਣ ਨਾ ਤੇ ਯਰਦਨ 'ਚ ਕੁਝ ਸੀਗਾ, ਯਰਦਨ ਤੇ ਅੱਗੇ ਵੀ ਵਹਿੰਦੀ ਹੈ ਨਾ, ਬਹੁਤ ਸਾਰੇ ਲੋਕ ਉਹਦੇ 'ਚ ਨਹਾਉਂਦੇ ਵੀ ਹੋਣਗੇ। ਨਾ ਉਹਨਾਂ ਸੱਤਾਂ ਚੁੰਬੀਆਂ 'ਚ ਕੁਝ ਸੀਗਾ, ਜੇ ਕੁਝ ਹੈਗਾ ਸੀ ਤੇ ਉਹ ਹੁਕਮ 'ਚ ਸੀਗਾ। ਬੋਲੋ ਹਾਲੇਲੂਇਆ, ਹਾਲੇਲੂਇਆ। ਹੁਕਮ ਮੰਨਣ 'ਚ ਸੀਗਾ। ਜੋ ਉਸ ਉਹਦੇ ਸੈਨਾਪਤੀ ਦੇ ਕਿਸੇ ਮਿੱਤਰ ਨੇ ਕਿਹਾ ਹੋਏਗਾ, ਜਿਹੜਾ ਉਹਦੇ ਲਾਗੇ ਖਲੋ ਸੀ, ਉਹਨੇ ਕਿਹਾ, ਲਾ ਲਾ ਯਾਰ ਸੱਤ ਚੁੰਬੀਆਂ ਹੈ। ਬਰਕਤ ਹੁਕਮ ਦੇ ਵਿੱਚ ਜੇ। ਬੋਲੋ ਹਾਲੇਲੂਇਆ। ਜੇ ਹੁਕਮ ਮੰਨਾਂਗੇ ਤਾਂ। ਉਸਨੇ ਹੁਕਮ ਮੰਨਿਆ, ਹੁਕਮ ਨੂੰ ਪੂਰਿਆ ਕੀਤਾ, ਉਹਦੀ ਜ਼ਿੰਦਗੀ, ਉਹਦਾ ਜੀਵਨ ਬਦਲ ਗਿਆ, ਉਹਦੀ ਸਦਾ ਦੀ ਬਿਮਾਰੀ ਚਲੀ ਗਈ। ਤੁਹਾਨੂੰ ਪਤਾ, ਤੁਸੀਂ ਤੇ ਮੈਂ ਜਦੋਂ ਹੁਕਮ 'ਚ ਰਹਿੰਦੇ ਆ, ਜਦੋਂ ਵਚਨ 'ਚ ਰਹਿੰਦੇ ਆ, ਤੇ ਵਚਨ ਸਾਡੀ ਜ਼ਿੰਦਗੀਆਂ 'ਚ ਪੂਰਾ ਹੁੰਦਾ ਹੈ। ਬੋਲੋ ਹਾਲੇਲੂਇਆ। ਲਿਖਿਆ ਯੂਹੰਨਾ ਦੀ ਇੰਜੀਲ ਪੰਦਰਾਂ ਅਧਿਆਇ ਦੇ ਵਿੱਚ, ਜੇ ਤੁਸੀਂ ਮੇਰੇ ਵਿੱਚ ਤੇ ਮੇਰੀਆਂ ਗੱਲਾਂ, ਬੋਲੋ ਹਾਲੇਲੂਇਆ। ਅਸੀਂ ਪ੍ਰਭੂ ਦੇ ਵਿੱਚ ਤੇ ਪ੍ਰਭੂ ਦੀਆਂ ਗੱਲਾਂ ਸਾਡੇ ਵਿੱਚ, ਤਾਂ ਜੋ ਕੁਝ ਮੰਗਾਂਗੇ ਉਹ ਹੋ ਜਾਏਗਾ, ਉਹ ਕਰਦਾ ਹੈ। ਜਦੋਂ ਇਸਨੇ ਹੁਕਮ ਨੂੰ ਪੂਰਿਆ ਕੀਤਾ, ਇਹਦਾ ਕੋੜ੍ਹ ਜਾਂਦਾ ਰਿਹਾ। ਅੱਜ ਇਹ ਵਚਨ ਤੁਹਾਨੂੰ ਤੇ ਮੈਨੂੰ ਸਿਖਾਉਂਦਾ ਹੈ ਕਿ ਅਸੀਂ ਉਹਦੇ ਹੁਕਮ 'ਚ ਬਣੀਏ, ਅਸੀਂ ਉਹਦੀਆਂ ਗੱਲਾਂ 'ਚ ਬਣੀਏ। ਅੱਜ ਅਸੀਂ ਬਹੁਤ ਕੁਝ ਕਰਦੇ ਹਾਂ, ਪਰ ਹੁਕਮ ਮੰਨਣ ਦੀ ਜਦੋਂ ਵਾਰੀ ਆਉਂਦੀ ਹੈ, ਉਦੋਂ ਅਸੀਂ ਥੋੜਾ ਜਿਹਾ ਸਾਈਡ ਨੂੰ। ਪਰ ਤੁਸੀਂ ਉਸ ਪਰਮੇਸ਼ਰ ਦੇ ਹੁਕਮ ਨੂੰ ਮੰਨ ਕੇ ਵੇਖੋ, ਉਹ ਖੁਦਾ ਤੁਹਾਨੂੰ ਕਿਸੇ ਚੀਜ਼ ਦੀ ਕਮੀ ਰਹਿਣ। ਬੋਲੋ ਹਾਲੇਲੂਇਆ।